ਲਓ ਦੁੱਲੇ ਨੇ ਕਬੱਡੀ ਪਾਤੀ ਹੈ, ਚੱਠੇ ਗੋਬਿੰਦਪੁਰੇ ਵਾਲਾ ਦੁੱਲਾ ਤੇ ਦੂਸਰੇ ਪਾਸੇ ਸ਼ੀਲੂ ਕੋਸ਼ਿਸ਼ ਕਰਦਾ ਹੋਇਆ ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ। ਲੈ ਵੀ ਮੀਕਿਆ ਅਗਲੀ ਰੇਡ।
ਆਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਆਓ ਬੋਪਰ ਦੀ ਧਰਤੀ ਦਾ ਰਕੇਸ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰੇ ਪਿਆਰ ਵਰ ਤਿਆਰ ਨੇ। ਆਓ ਫਰਿਆਦ ਵੜ ਗਏ, ਇੰਦਰਜੀਤ ਵੜ ਗਏ, ਮਲੂਕ ਵੜ ਗਏ, ਆਓ ਸਦੀਕ ਵੜ ਗਏ। ਇਹ ਵੱਡੇ ਨਾਮ ਨੇ। ਆਓ ਮੱਖਣ ਵਾਲੀ ਦੇ ਭਾਣਜੇ। ਆਓ Shakarpur ਦੀ ਧਰਤੀ ਰਕੇਸ਼ ਤੇ ਫਰਿਆਦ, ਓ ਫਰਿਆਦ ਜੱਫਾ
ਲਓ ਫਰਿਆਦ, ਲਓ ਫਰਿਆਦ ਨੇ ਬੱਲੇ ਬੱਲੇ ਕਰਵਾ ਦੀ ਹੈ ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ।
ਲਾ ਬੜਿਓ।
ਟੀਮਾਂ ਦੋਨੇ ਸਿਰੇ ਦੀਆਂ। ਅੱਜ ਕੌਣ ਬੈਸਟ ਬਣਦਾ, ਅੱਜ ਕੌਣ ਬੈਸਟ ਬਣਦਾ? ਲਓ ਕਰਮਜੀਤ ਘਣਗਸ ਹੰਨਿਆਂ ਦੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ। ਇਧਰ ਚਾਰ ਦੇ ਚਾਰੇ ਤਿਆਰ ਬਰ ਤਿਆਰ, ਪੱਟਾਂ ਤੇ ਵੱਜਦੀਆਂ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ। ਲਓ ਸਾਹਮਣੇ ਕਬੱਡੀ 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 ਕਬੱਡੀ, ਪੂਰੀਆਂ ਤੇ ਸ਼ੀਲੂ, ਪੂਰੀਆਂ ਤੇ ਨੰਬਰ ਰੇਡਰ ਦਾ, ਨੰਬਰ ਧਾਵੀ ਦਾ।
ਹਰਪ੍ਰੀਤ ਮੁਕਤਸਰ ਤੋਂ ਫੂਡ ਹੱਬ ਵਾਲੇ ਰਾਜੂ ਦੇ ਹਰ ਜੱਫੇ ਦੇ ਕਹਿੰਦੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਧੰਨਵਾਦ ਹੈ ਵੀਰਾਂ ਦਾ। ਆਓ ਸਾਹਮਣੇ ਕਹਿੰਦੇ ਨੌਜਵਾਨ ਬੇਰੀ ਵਾਲਾ ਪੰਕਜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕੰਨੀਆਂ ਦੇ ਕੌਣ ਦੇ ਆਓ ਜਿਹਨਾਂ ਦਾ ਦੌਰ ਚੱਲਦਾ, ਜਿਹਨਾਂ ਦਾ ਦੌਰ ਚੱਲਿਆ, ਆਓ ਕਹਿੰਦੇ ਫਰਿਆਦ ਵੜ ਗਏ, ਇੰਦਰਜੀਤ ਵੜ ਗਏ। ਆ ਕਹਿੰਦੇ ਫਕੀਰ ਹੁਸੈਨ ਇਹ ਨੰਬਰਦਾਰ ਦਾ ਬੇਟਾ ਹੈ ਜਿਹਨੇ ਟਰਾਈ ਕੀਤੇ। ਲਓ ਬੇਰੀ ਪਿੰਡ ਦਾ ਕਹਿੰਦੇ ਪੰਕਜ ਤਕੜਾ ਨੰਬਰ ਜੋੜ ਗਿਆ। ਉਹ ਟੋਰਾਂਟੋ ਦੇ ਵਰਲਡ ਕੱਪ ਦਾ,
ਟੋਰਾਂਟੋ ਵਰਲਡ ਕੱਪ ਦਾ ਬੈਸਟ ਸ਼ਾਜੀ ਸ਼ਕਰਪੁਰੀ ਹੈ। ਉਧਰ ਗੁਰਵਿੰਦਰ ਸੰਧੂ ਪੰਜਾਬ ਪੁਲਿਸ, ਯਾਦੂ ਸੰਧੂ, ਗੁਰਮੇਲ ਸੰਧੂ ਤੇ ਗੁਰਮੀਤ ਸੰਧੂ ਕਹਿੰਦੇ ਵੀ ਸ਼ੀਲੂ ਦੋ ਜੱਫੇ ਲਾਉਂਦਾ, ਦੋ ਹਜ਼ਾਰ ਦਾ ਮਾਣ ਦੇਵਾਂਗੇ। ਤਾਂ ਦੋ ਖਿਡਾਰੀਆਂ ਦੇ ਦਰਮਿਆਨ ਦੋਨੇ ਕਹਿੰਦੇ ਵੱਡੇ ਮੱਲ ਨੇ, ਤਿੰਨ ਹਜ਼ਾਰ ਵੀਰਾਂ ਦੇ ਦੇਵਾਂਗੇ। ਲਓ ਸ਼ਾਜੀ ਦੀ ਰੇਡ ਤੇ
ਆਓ ਸਾਹਮਣੇ ਸਵਾਦ ਕਬੱਡੀ ਦਾ। ਆਓ ਹੱਥਾਂ 'ਚ ਹੱਥ ਨੇ, ਸ਼ਾਬਾਸ਼ ਹੈ, ਬੱਲੇ ਬੱਲੇ ਆ। ਉਹਨੇ ਉਹਨੂੰ ਐਪਰੀਸ਼ੀਏਟ ਕੀਤਾ, ਉਹਨੂੰ ਹੌਸਲਾ ਦਿੱਤਾ ਵੀ ਆਹ ਨੰਬਰ ਤੇਰਾ, ਤੂੰ ਜਿਉਂਦਾ ਰਹਿ। ਇਹ ਪਿਆਰ ਹੈ, ਇਹ ਸਤਿਕਾਰ ਅੱਜ ਧਾਗੇ ਦੀ ਧਰਤੀ ਹੈ। ਇਹ ਲਾਸਟ ਮੈਚ ਹੈ, ਇਹ ਚੋਟੀ ਦਾ ਮੈਚ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਬੇਰੀ ਵਾਲਾ ਪੰਕਜ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਉਹ ਚੱਠੇ ਵਾਲਾ।
ਦੁੱਲਾ ਆ ਗਿਆ, ਦੁੱਲਾ ਕਹਿੰਦੇ ਚੱਠੇ ਗੋਬਿੰਦਪੁਰੇ ਵਾਲਾ ਆ, ਦੁੱਲਾ ਚੱਠੇ ਗੋਬਿੰਦਪੁਰੇ ਵਾਲਾ। ਘਾਂਗੇ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਚੱਲਦਾ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ। ਹੁਣ ਜੱਫਿਆਂ ਤੇ ਬੱਲਾ ਮਾਰਦਾ ਜੀ। ਤਾਂ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ। ਨੰਬਰ ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ, ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ।
ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਦੀ ਖੇਡ ਹੈ, ਮੁਕਾਬਲਾ ਮੈਚ ਹੈ, ਹੈ ਵੀ ਚੋਟੀ ਦਾ, ਬਟ ਇਹੀ ਹੈ ਵੀ ਥੋੜਾ ਜਿਹਾ ਹੌਸਲਾ ਰੱਖੀਏ, ਥੋੜੀ ਜਿਹੀ ਸਹਿਣਸ਼ੀਲਤਾ ਉਹ ਜ਼ਰੂਰੀ ਹੈ, ਜਿਗਰਾ ਦਿਲ ਚਾਹੀਦਾ, ਪਰ ਥੋੜਾ ਪਿਆਰ ਨਾਲ ਵਾਹਿਗੁਰੂ ਕਿਰਪਾ ਰੱਖੇ। ਅਕਾਲਗੜ੍ਹ ਵਾਲੇ ਆਪ ਕਹਿ ਕੇ ਗਏ ਆ ਵੀ ਇੱਕ ਟਰੈਕਟਰ ਗੁਰਵਿੰਦਰ ਜਿੱਤ ਗਿਆ ਸੀਗਾ, ਇੱਕ ਕਹਿੰਦੇ ਇਹਨੇ ਜਿੱਤਿਆ ਸੀਗਾ, ਇਹ ਰਕੇਸ਼ ਹੈ ਕਹਿੰਦੇ ਬੋਪਰ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਨਿੱਕੀ ਉਮਰ ਦੇ ਵਿੱਚ ਇਹ ਵੱਡੇ ਨਾਮ ਨੇ। ਆਹ ਫਕੀਰ ਹੁਸੈਨ ਨੰਬਰਦਾਰ ਦਾ ਬੇਟਾ ਹੈ, ਉਹ ਬੱਲੇ ਬੱਲੇ
ਆਓ ਫਰਿਆਦ ਬੱਲੇ ਬੱਲੇ ਕਰਾ ਗਿਆ, ਫਰਿਆਦ ਬੱਲੇ ਬੱਲੇ ਕਰਾ ਗਿਆ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੈ। ਆਹ ਬੋਰੀਆ ਸਿਸਰ ਪਾਉਂਦਾ ਹੋਇਆ ਰੇਡ, ਚਾਰਾਂ ਦੇ ਵਿੱਚੋਂ ਕੌਣ? ਸੋਨੀ ਵਰਗੇ, ਰਾਜੂ ਭਾਊ ਵਰਗੇ, ਇੱਕ ਪਾਸੇ ਸ਼ੀਲੂ ਲੱਗਾ ਹੋਇਆ। ਹੁਣ ਚਾਰਾਂ ਦੀ ਕੌਣ ਦੀ ਚੇਨ ਤੇ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ ਹੈ? ਲਓ ਬੂਰੀਆ ਤੇ ਸ਼ੀਲੂ, ਬੂਰੀਆ ਤੇ ਕਬੱਡੀ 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 ਕਬੱਡੀ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ ਬੂਰੀਆ ਤੇ ਸ਼ੀਲੂ, ਬੂਰੀਆ ਤੇ ਸ਼ੀਲੂ। ਨੰਬਰ ਜਾਫੀਆਂ ਦਾ, ਨੰਬਰ ਸ਼ੀਲੂ ਦਾ, ਨੰਬਰ ਜਾਫੀਆਂ ਦਾ। ਉਹ ਕੋਈ ਗੱਲ ਨਹੀਂ ਯਾਰ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਉਹ ਨੰਬਰ ਮਿਲ ਗਿਆ, ਕਾਹਨੂੰ ਚੱਕਾਂ 'ਚ ਪੈਂਦੇ ਹੋ?
ਵੀਰ ਬਣ ਕੇ ਯਾਰ ਪਿਆਰ ਨਾਲ, ਜਿਹੜੀਆਂ ਗੱਲਾਂ ਇੱਕ ਵਾਰੀ ਜ਼ਬਾਨੋਂ ਨਿਕਲ ਜਾਂਦੀ ਹੈ ਕਿੱਥੇ ਵਾਪਸ ਆਉਂਦੀ ਹੈ।
ਨੰਬਰ ਮਿਲ ਗਿਆ।
ਥੋੜਾ ਪਿਆਰ ਨਾਲ ਮੇਰੀ ਬੇਨਤੀ ਹੈ, ਤੁਸੀਂ ਵੀਰ ਹੋ, ਸਾਡੇ ਭਾਈ ਹੋ, ਥੋੜਾ ਪਿਆਰ ਨਾਲ ਹੋ ਜਾਂਦਾ, ਬਟ ਥੋੜੀ ਜਿਹੀ ਪੇਸ਼ੈਂਸ ਰੱਖੀਏ। ਲਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਪੰਕਜ ਬੇਰੀ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰੇ ਪਿਆਰ ਪਰ ਪਿਆਰ ਨੇ, ਹੁਣ ਕੌਣ ਰੋਕੂ, ਕੌਣ ਫੜੂ, ਕੌਣ ਬੱਲੇ ਬੱਲੇ ਕਰਵਾਵੇਗਾ। ਆਓ ਸਾਹਮਣੇ ਕਹਿੰਦੇ ਆਓ ਪਤਾ ਲੱਗਦਾ ਜਦੋਂ ਪੰਗੇ ਬਗਾਨਿਆਂ ਨਾਲ ਪੈਂਦੇ, ਆਓ ਮਿੱਤਰਾਂ ਦੇ ਕੱਪ ਤੇ ਕੁੜੇ, ਆਓ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ।
ਵੇਖ ਲਲਕਰੇ ਪੈਂਦੇ ਮਿੱਤਰਾਂ ਦੇ ਕੱਪ ਦੇ ਗੁਣੇ। ਟੌਪ ਦੇ ਮੱਲਾਂ ਦੀ ਟੱਕਰ ਹੋ ਰਹੀ ਆ। ਬਾਈ ਬਣ ਕੇ ਜਿਹੜੇ ਭਰਾਵਾਂ ਦੀ ਡਿਊਟੀ ਦੀ ਯਾਰ ਥੋੜਾ ਜਿਹਾ ਪਿੱਛੇ ਨੂੰ ਆ ਜਾਓ, ਬਹੁਤ ਵਧੀਆ ਮੁਕਾਬਲਾ ਚੱਲਦਾ। ਲਓ ਸ਼ਹਿਜ਼ਾਦ ਅਲੀ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਘਾਂਗੇ ਦੇ ਪੰਜ, ਸ਼ਕਰਪੁਰ ਦੇ ਪੰਜ, ਪਈ ਹੋਈ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਆ ਜੜਿਆ। ਪੰਜ ਤੇ ਸਾਢੇ ਛੇ ਹੋ ਗਿਆ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੈ। ਅਗਲੀ ਰੇਡ ਪੰਕਜ ਬੇਰੀ ਵਾਲਾ, ਕਿ ਪੱਟਾਂ ਦੇ ਨਾਲ ਪੱਟ ਨੇ ਖੈਂਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਗੱਜ ਗੱਜ ਚੌੜੀ ਹੈ ਛਾਤੀ ਹੈ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ। ਅੱਜ ਕਹਿੰਦੇ ਗੁਰਵਿੰਦਰ ਤੇ ਪਿੰਡ ਪਿੰਡ ਮੇਲਾ ਚੱਲਦਾ, ਆਓ ਸਾਡੇ ਗੁਰਵਿੰਦਰ ਦੇ ਇਹ ਪਿੰਡ ਮੇਲਾ ਚੱਲਦਾ। ਆਓ ਕਬੱਡੀ ਦੀ ਦੂਜੀ ਦੁਨੀਆ ਦੇ ਵਿੱਚ ਗੱਲ ਲੱਗੂ ਟਿਕਾਣੇ। ਇਹ ਕਹਿੰਦੇ
ਇੰਦਰਜੀਤ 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 ਤੇ ਪੰਕਜ, ਇੰਦਰਜੀਤ ਤੇ ਪੰਕਜ।
ਕੀ ਹੋਈ ਜਾਂਦਾ?
ਅਰਸੀਆਂ ਦਾ ਸਿਰਾ ਹੋਈ ਜਾਂਦਾ, ਬੱਲੇ ਬੱਲੇ ਹੋਈ ਜਾਂਦੀ ਹੈ। ਅਗਲੀ ਰੇਡ ਦੁੱਲਾ ਫੇਰ ਆ ਗਿਆ, ਦੁੱਲਾ ਫੇਰ ਆ ਗਿਆ। ਤਾਂ ਦੁੱਲੇ ਨੇ ਕਬੱਡੀ ਪਾਈ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ, ਚਾਰਾਂ ਦੇ ਵਿੱਚੋਂ ਕੌਣ? ਮੈਚ ਬਰਾਬਰੀ ਤੇ। ਲਓ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਹਾਂ ਇੱਥੇ
ਆਓ ਦੁੱਲਾ, ਆ ਆ ਆ ਸਵਾਦ ਹੈ। ਉਂਗਲਾਂ ਖੜੀਆਂ ਨੇ, ਆਓ ਗੁੱਡੀਆਂ ਚੜੀਆਂ ਨੇ, ਉਂਗਲਾਂ ਖੜੀਆਂ ਨੇ, ਗੁੱਡੀਆਂ ਚੜੀਆਂ ਨੇ। ਇਹ ਫਾਈਨਲ ਹੈ। ਆਓ ਕਾਂਗੇ ਦੀ ਧਰਤੀ, ਰਕੇਸ਼ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਅੰਮ੍ਰਿਤ ਚੀਮਾ ਬੱਸੀਏ ਵਾਲਾ। ਇਹ ਪਿਆਰ ਕਹਿੰਦੇ ਗੁਰਵਿੰਦਰ ਦੇ ਨਾਲ, ਇਹ ਅੱਜ ਦਾ ਨਹੀਂ, ਇਹ ਪਹਿਲੀਆਂ ਦਾ ਆ ਮਲੂਕ ਹੈ।
ਮਲੂਕ ਅਲੀ ਬੱਲੇ ਬੱਲੇ ਕਰਾ ਗਿਆ। ਜੱਫੇ ਤੇ ਜੱਫਾ ਲੱਗ ਰਿਹਾ, ਜੱਫੇ ਤੇ ਜੱਫਾ ਲੱਗ ਰਿਹਾ। ਕਾਂਗੇ ਦੇ ਕੱਪ ਦਾ ਫਾਈਨਲ ਚੱਲਦਾ। ਤਾਂ ਬੂਰੀ ਸੀਸਰ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ? ਲਓ ਸਾਹਮਣੇ, ਲਓ ਸਾਹਮਣੇ, ਹਰਜੋ ਪਾਸੇ। ਏ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਉਹ ਕਾਂਗੇ ਵਾਲੇ ਮੈਚ ਕਿੱਦਾਂ ਲੱਗਦਾ?
ਉਹ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਅੱਜ ਦੇ ਮੇਲੇ ਦੀਆਂ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਲਓ ਸਾਹਮਣੇ ਬੋਲਾ ਕਹਿੰਦਾ ਪੋਜ਼ਿਟਿਵਿਟੀ, ਆਓ ਕਹਿੰਦੇ ਸਾਰਾ ਕੁਝ ਪੋਜ਼ਿਟਿਵ ਹੈ, ਇਹ ਕਿਰਪਾ ਪ੍ਰਮਾਤਮਾ ਦੀ। ਇਹ ਬੋਰੇ ਮੈਨੂੰ ਲੱਗਦਾ ਵੀ ਇਹਨਾਂ ਨੇ ਬੱਲੇ ਬੱਲੇ ਕਰਵਾਤੀ। ਇਹ ਤਾਂ ਚਾਰੇ ਪਤੰਦਰ ਸੌ ਖਾ ਕੇ ਹੀ ਆਏ ਆ, ਸੌ ਖਾ ਕੇ ਹੀ ਆਏ ਆ। ਓ ਸ਼ਕਰਪੁਰੀਆ,
ਸ਼ਕਰਪੁਰੀਆ ਸ਼ਾਜੀ ਆ ਗਿਆ। ਉਧਰ ਗੁਰਵਿੰਦਰ ਸੰਧੂ ਪੰਜਾਬ ਪੁਲਿਸ, ਯਾਦੂ ਸੰਧੂ, ਗੁਰਮੇਲ ਸੰਧੂ ਤੇ ਗੁਰਮੀਤ ਸੰਧੂ। ਸ਼ੀਲੂ ਦੇ ਦੋ ਜਫੇ ਤਿੰਨ ਹਜ਼ਾਰ ਦੇ। ਆਓ ਸ਼ਕਰਪੁਰੀਆ ਸ਼ਹਿਜ਼ਾਦ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅੱਜ ਦੇ ਦਿਨ ਦਾ ਫਾਈਨਲ ਚੱਲਦਾ। ਆਓ ਗੁਰਵਿੰਦਰ ਘਾਂਗੇ ਨੂੰ, ਸਾਰੇ ਘਾਂਗੇ ਪਿੰਡ ਨੂੰ ਮੁਬਾਰਕਬਾਦ। ਇਹ ਟੀਮਾਂ ਸਿਰੇ ਦੀਆਂ ਬਣੀਆਂ, ਪਲੇਅਰ ਸਿਰੇ ਦੇ ਆ ਗਏ। ਘਾਂਗੇ ਦੇ ਵਿੱਚ ਵੱਡੀਆਂ ਰੌਣਕਾਂ। ਆਓ ਪਈ ਹੋਈ ਰੇਡ ਤੇ ਇੰਦਰਜੀਤ ਫਰਿਆਦ, ਮਲੂਕ ਸਦੀਕ ਵਰਗੇ ਮੁੰਡੇ ਤਿਆਰ ਬਰ ਤਿਆਰ ਹੈ। ਪਰ ਸ਼ਕਰਪੁਰੀਆ ਨੇ ਇੱਕ ਪਾਸਾ ਕਰਨ ਵਾਲੀ ਗੱਲ ਕਰਤੀ ਹੈ। ਸ਼ਕਰਪੁਰੀਏ ਇੱਕ ਪਾਸਾ ਕਰ ਗਿਆ। ਨੰਬਰ ਰੇਡਰ ਦਾ। ਅਗਲੀ ਰੇਡ ਬੋਰੀਆ ਲੈ ਵੀ ਸੋਹਣਿਆ।
ਆਓ ਸਾਹਮਣੇ ਕਹਿੰਦੇ ਬੂਰੀਆ, ਉਹ ਬੂਰੀ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਉਧਰ ਸੁਖਰਾਜ ਕਹਿੰਦਾ ਵੀ ਮੁੰਡਾ ਇੱਕ ਪਾਸਾ ਕਰਕੇ ਜਾਣਗੇ, ਇੱਕ ਪਾਸਾ ਹੋਵੇਗਾ ਜ਼ਰੂਰ। ਲਓ ਸਾਹਮਣੇ ਦੇਖੋ ਕਬੱਡੀ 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 ਕਬੱਡੀ, ਬੂਰੀਆ ਪੈ ਇਹ ਇਲੂ ਇਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ।
ਏ ਨੰਬਰ ਸ਼ੇਲੂ ਦਾ। ਉਹ ਕਾਂਗੇ ਵਾਲੇ ਜਫਾ ਕਿੱਦਾਂ ਲੱਗਿਆ?
ਕਿੱਥੇ ਟੁੱਟ ਗਏ ਦੁੱਖ ਟੁੱਟ ਗਏ ਦੁੱਖ ਟੁੱਟ ਗਏ। ਇਲੂ ਇਲੂ ਕਿਆ ਹੈ, ਇਹ ਸੌਦਾਗਰ ਫਿਲਮ ਦੇਖ ਲਓ, ਲੱਗ ਜੂ ਪਤਾ। ਤੇ ਸ਼ੀਲੂ ਸ਼ੀਲੂ ਕਿਆ ਹੈ, ਇਹ ਅਜੇ ਘੱਗ 'ਚ ਪਤਾ ਲੱਗ ਗਿਆ ਵੀ ਸ਼ੀਲੂ ਸ਼ੀਲੂ ਕਿਆ ਹੈ। ਆਓ ਸਾਹਮਣੇ ਕਹਿੰਦੇ ਇਹ ਬੇਰੀ ਵਾਲਾ ਪੰਕਜ ਕਬੱਡੀ ਪਾ ਰਿਹਾ। ਇਹ ਮੁੰਡਿਆਂ ਨੂੰ ਪੁੱਛਿਆ ਕਿ ਕਾਹਦੇ ਤੇ ਆਏ ਆ? ਕਹਿੰਦੇ ਬੁਰੀ ਤੇ ਆਏ ਆ। ਕਹਿੰਦੇ ਬੁਰੀ ਤੇ ਆਏ ਆ।
ਬੁਰੀ ਤੇ ਆਏ ਐ, ਕਹਿੰਦੇ ਸਿਰਾ ਕਰਾਉਣ ਆਏ ਐ, ਕਹਿੰਦੇ ਦੁਨੀਆ ਨੂੰ ਦੱਸਣ ਆਏ ਐ, ਕਹਿੰਦੇ ਘਾਂਗੇ ਚੋਂ ਜਿੱਤਣ ਆਏ ਐ, ਘਾਂਗੇ 'ਚ ਬਾਜਾ ਬਾਜਾ ਕਰਾਉਣ ਆਏ ਐ। ਆ ਦੁੱਲਾ ਚੱਠਿਆ ਵਾਲਾ ਫੇਰ ਆਉਂਦਾ ਹੋਇਆ ਰੇਲ। ਆ ਦੁੱਲਾ ਤੇ ਦੁੱਲਾ ਤੇ ਦੁੱਲਾ ਤੇ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ? ਮੈਚ ਚੋਟੀ ਦਾ ਰਾਜੂ ਭਾਊ।
ਏ ਘਾਂਗੇ ਵਾਲਾ, ਘਾਂਗੇ ਵਾਲਾ ਰਾਜੂ ਭਾਊ ਮੇਰੇ ਮਿੱਤਰੋ, ਆਓ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ। ਓਏ ਘਾਂਗੇ ਵਾਲਿਓ, ਭਾਊ ਦਾ ਜੱਫਾ ਕਿਵੇਂ ਲੱਗਿਆ?
ਕਿਆ ਬਾਤ ਹੈ, ਐਨ ਗੱਲ ਬਣਾਤੀ ਆ ਮੁੰਡੇ ਨੇ। ਮੈਚ ਕਹਿੰਦੇ ਚੋਟੀ ਦਾ ਅੱਠ ਤੇ ਸਾਢੇ ਤੇਰਾਂ। ਅਗਲੀ ਰੇਡ, ਪਰ ਸ਼ਕਰਪੁਰੀਏ ਕਿੱਥੇ ਲੋਟ ਆਉਂਦੇ ਆ। ਲਓ ਮਲੂਕ ਤੇ ਵਾਹ ਓਏ ਸੋਹਣਿਆ,
ਰਕੇਸ਼ ਭੱਜ ਗਿਆ ਮੇਰੇ ਵੀਰੋ। ਰਾਜਨ ਬੱਟੀ ਨੇ ਕਹਿੰਦੇ ਪੰਜ ਸੌ ਦਾ ਨੋਟ ਕੱਢ ਕੇ ਫੜਾਤਾ ਵੀ ਰਾਜੂ ਭਾਊ ਨੂੰ ਦੇ ਦੇ ਵੀ ਭਲਵਾਨਾ। ਲਓ ਸਾਹਮਣੇ ਦੇਖਣਾ ਮੇਰੇ ਮਿੱਤਰੋ, ਓ ਸ਼ੀਲੂ ਤਿਆਰ, ਰਾਜੂ ਤਿਆਰ, ਸੋਨੀ ਦੇ ਨਾਲ ਅਮਰੀਕ।
ਨੰਬਰ ਰੇਡਰ ਦਾ, ਨੰਬਰ ਸ਼ਾਜੀ ਦਾ। ਮੈਚ ਸਮਾਪਤ। ਬੋਲੇ ਸੋ ਨਿਹਾਲ।
ਅੱਜ ਦੇ ਮੇਲੇ ਦਾ ਬੈਸਟ ਰੇਡਰ ਦੱਸੀਏ ਜਗਨੰਦਨ।
ਬੈਸਟ ਕੌਣ ਬਣਿਆ ਦੱਸੋ ਮੇਰਾ ਵੀਰ, ਬੈਸਟ ਕੌਣ ਬਣਿਆ? ਬੈਸਟਾਂ ਵਾਲਾ
ਇੱਕ ਬੇਨਤੀ ਹੈ ਜੀ, ਆਪੋ ਆਪਣੇ ਮੋਬਾਈਲ ਤੇ ਆਪੋ ਆਪਣੇ ਪਰਸ ਜ਼ਰੂਰ ਸਾਂਭ ਲਓ ਜੋ, ਆਪੋ ਆਪਣੇ ਫੋਨ ਤੇ ਆਪੋ ਆਪਣੇ ਪਰਸ ਜ਼ਰੂਰ ਸਾਂਭ ਲਓ ਜੋ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸੋ ਬੇਨਤੀ ਹੈ ਵੀ ਜਾਲ ਟੱਪਣ ਲੱਗੇ ਸੱਟ ਫੇਟ ਨਾ ਖਾ ਲਓ ਜੋ, ਕੋਈ ਗੱਲ ਨਹੀਂ, ਪਲੇਅਰਾਂ ਨਾ ਇੱਥੇ ਹੀ ਹਾਲੇ ਤੱਕ ਇਹਨਾਂ ਨੇ ਸਨਮਾਨ ਲੈ ਕੇ ਜਾਣਾ, ਇਨਾਮ ਲੈ ਕੇ ਜਾਣਾ ਮੋਟਰਸਾਈਕਲ। ਔਰ ਬਹੁਤ ਬਹੁਤ ਧੰਨਵਾਦ ਹੈ।
ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ, ਚਾਰ ਕਬੱਡੀਆਂ ਪਾਈਆਂ ਤੇ ਚਾਰ ਪੁਆਇੰਟ ਹਾਸਲ ਕੀਤੇ ਮੇਰੇ ਵੀਰੋ। ਸ਼ਾਜੀ ਸ਼ਕਰਪੁਰ ਵਾਲਾ ਅੱਜ ਦੇ ਮੇਲੇ ਦਾ ਬੈਸਟ ਰੇਡਰ। ਅੱਜ ਦੇ ਮੇਲੇ ਦਾ ਕਹਿੰਦੇ ਬੈਸਟ ਜਾਫੀ ਕੌਣ ਮੇਰੇ ਮਿੱਤਰੋ?
ਅੱਠਾਂ ਮਹੀਨਿਆਂ ਬਾਅਦ ਪਹਿਲਾ ਮੈਚ ਖੇਡਿਆ ਸ਼ਹਿਜ਼ਾਦ, ਕੈਨੇਡਾ ਤੋਂ ਆਉਣ ਤੋਂ ਬਾਅਦ ਪਹਿਲਾ ਮੈਚ ਖੇਡਿਆ ਤੇ ਪਹਿਲੇ ਕੱਪ ਦਾ ਬੈਸਟ ਬਣਿਆ।
ਛੇ ਛੇ ਟੱਚ ਤੇ ਚਾਰ ਜੱਫੇ, ਫਰਿਆਦ ਸ਼ਕਰਪੁਰੀਆ ਮੇਰੇ ਵੀਰੋ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਹੈ।
ਆ ਲਾਈਵ ਵਾਲਿਆ, ਆ ਫਰਿਆਦ ਤੇ ਕੈਮਰਾ ਲਾਈ ਮਾੜਾ ਜਿਹਾ, ਆ ਫਰਿਆਦ ਨੂੰ।
ਤੇ ਸ਼ਾਜੀ ਕਹਿੰਦੇ ਬੈਸਟ ਰੇਡਰ।